ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਕੋਟਖਿਆਂ ਨੇ ਪਹੁੰਚ ਚੁੱਕੇ ਹਾਂ ਬਾਈ ਕਾਲੂ ਤੇ ਗੁਰਦਿਆਲ ਸਿੰਘ ਹੋਣਾ ਕੋਲ। ਦੇਖੋ ਅੱਜ ਪੰਜ ਵੈੜਾਂ ਵਿਖਾਵਾਂਗੇ ਤੇ ਕੁਆਲਿਟੀ ਵਾਲੀ ਪੂਰੀਆਂ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸੁਣਾਓ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਠੀਕ ਠਾਕ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਗੁਰਦਿਆਲ ਸਿੰਘ ਜੀ ਅੱਜ ਫਿਰ ਗਿਆਰਾਂ ਹਜ਼ਾਰ
ਅੱਜ ਥੋੜਾ ਪਿੰਡ ਕੰਮ ਪੈ ਗਿਆ ਜ਼ਰੂਰੀ, ਤੇ ਫਿਰ ਉੱਥੇ ਚੱਲ ਗਿਆ ਅੱਜ।
ਸਰਪੰਚ ਰਾਮਨਾਥ ਨੇ ਹੁਣ ਤਾਂ ਬਣ ਗਏ ਨੇ ਬੰਦੇ।
ਹਾਂਜੀ ਹਾਂਜੀ, ਅੱਜ ਹੁਣੇ ਗਿਆ, ਦਸ ਦਸ ਕੁ ਮਿੰਟ ਹੋ ਗਏ, ਕੋਈ ਜ਼ਰੂਰੀ ਕੰਮ ਪੈ ਗਿਆ ਨਾ।
ਚਲੋ ਹੋਰ ਸੁਣਾਓ ਤੁਸੀਂ ਕਿਵੇਂ ਚੱਲਦਾ?
ਹਾਂਜੀ, ਵਧੀਆ ਵਧੀਆ ਜੀ।
ਆਹ ਬਹੁਤ ਵਧੀਆ ਕੀਤਾ, ਹਵਾ ਨਹੀਂ ਪੈਂਦੀ ਹੁਣ।
ਹਾਂਜੀ ਹਾਂਜੀ, ਹਵਾ ਤੁਹਾਨੂੰ ਪਤਾ ਜ਼ਿਆਦਾ ਚੱਲਦੀ, ਫਿਰ ਫੜੱਕਾ ਜ਼ਿਆਦਾ ਫਿਰਦਾ ਵੀ ਹਾਂਜੀ ਹਾਂਜੀ, ਤਾਂ ਕਰਕੇ ਫਿਰ ਇਹਨੂੰ ਚਾਰ ਦੀਵਾਰੀ ਕਰ ਦਿੰਦੇ ਆ।
ਨਹੀਂ ਬਹੁਤ ਵਧੀਆ ਕੀਤਾ, ਨਹੀਂ ਜ਼ਰੂਰੀ ਚੀਜ਼ ਬਹੁਤ ਵਧੀਆ ਹੈ, ਬੜੀ ਵਧੀਆ ਚੀਜ਼ ਹੈ ਨਾ।
ਹਾਂਜੀ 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 ਹਾਂਜੀ,
ਚਲੋ ਹੋਰ ਦੱਸੋ, ਅੱਜ ਫਿਰ ਕਿੰਨੀਆਂ?
ਵਧੀਆ ਵਧੀਆ। ਅੱਜ ਛੇ ਦੀ ਸੰਦੀਪ ਜੀ ਅੱਜ।
ਛੇ ਵੜ।
ਹਾਂਜੀ ਹਾਂਜੀ, ਵੈੜਾਂ ਤੇ ਹੋਰ ਵੀ ਹੈਗੀਆਂ ਵਾ ਦੋ ਉੱਧਰ, ਪਰ ਉਹ ਫਿਰ ਸਟੋ ਸਟੋਕ ਰੱਖਣਾ ਪੈਂਦਾ, ਨਾਲ ਦੁੱਧ ਚੱਲ ਜਾਣੀ ਆ। ਗੱਲ ਆ ਚੀਜ਼ ਹੈ ਜੀ।
ਹਾਂ ਠੀਕ ਹੈ ਠੀਕ ਹੈ, ਚਲੋ ਆ ਜਾਓ ਫਿਰ, ਦੱਸੋ ਫਿਰ।
ਇਹ ਭਾਜੀ ਗਾਂ ਜਿਹੜੀ ਅੱਜ ਪਰਸੋਂ ਗਾਂ ਸੂਈ ਆ, ਇਹ ਥੱਲੇ ਅਠਾਰਾਂ ਕਿਲੋ ਬੋਲਾ ਹੀ ਆ ਇਸ ਵਕਤ।
ਹਾਂ ਅਠਾਰਾਂ ਕਿਲੋ
ਹਾਂਜੀ, ਤੇ ਮਤਲਬ ਮਤਲਬ ਆਪੇ ਕੋਈ ਹਿਸਾਬ ਲਾ ਲੇ ਵੀ ਵੀਹ ਚਵਾਊ ਜਾਂ ਬਾਈ ਚਵਾਊ, ਅੱਜ ਵੀ ਚੌਥੀ ਪੰਜਵੀਂ ਚਵਾਈ ਆਪਾਂ ਕਰਨੀ ਆ।
ਖੋਲੋ ਫਿਰ। ਲੋ ਜੀ ਵੈੜਾਂ ਸਾਰੀਆਂ ਜੇ ਪੂਰੀਆਂ ਜ਼ਬਰਦਸਤ ਹੀ ਹੋਣਗੀਆਂ ਤੇ ਵੱਡੀਆਂ ਵੈੜਾਂ ਹੋਣਗੀਆਂ। ਛੇ ਵੈੜਾਂ ਇੱਕ ਤੋਂ ਇੱਕ ਟੌਪ ਦੀ। ਤੇ ਵਿਖਾ ਵੀ ਕਰੇ ਸ਼ੰਭੂ, ਲੇਵਾ ਲੂਆ ਦਿਖਾ, ਥਣ ਲੇਵਾ ਬੜਾ ਸੋਹਣਾ ਜ਼ਬਰਦਸਤ ਬੜਾ ਪ੍ਰੋਪਰ ਥਣ ਜਿਹੜਾ ਹਨਾ। ਤੇ ਕਾਲੂ ਸਿੰਘ ਬੱਚਾ ਮਰ ਕੀ ਆ ਗਿਆ?
ਇਹਦੇ ਮਗਰ ਭਾਈ ਵੱਛਾ ਜੀ।
ਬੱਚਾ ਮਗਰ ਆ ਗਿਆ।
ਹਾਂਜੀ ਹਾਂਜੀ
ਤੇ ਦੇਖੋ ਜੀ ਕਰਾਂ ਕਿੱਧਰ ਤੁਰੀ ਜਾਂਦੀ, ਇੱਧਰ ਨੂੰ ਆ ਕਰਾਂ ਦੀ। ਕਾਲੂ ਸਿੰਘ ਰੇਟ ਤੂੰ ਹੀ ਕਰਨੇ, ਘਟਾਣੇ ਵੀ ਤੂੰ ਹੀ ਆ ਜੇ ਇਕੱਲੇ ਨਹੀਂ ਤੇ ਗੁਰਦਿਆਲ ਸਿੰਘ ਨੇ ਹੈ ਨਹੀਂ।
ਹਾਂਜੀ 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 ਹਾਂਜੀ, ਇਦਾਂ ਦੀਆਂ ਵੀ ਜੀ ਗਾੜਾਂ ਦਾ ਮੁੱਲ ਤਾਂ ਭਾਵੇਂ ਨੱਬੇ ਕਰ ਲਈਏ, ਅੱਸੀ ਕਰ ਲਈਏ, ਪਰ ਤੁਹਾਨੂੰ ਪਤਾ ਇੱਥੇ ਜਾਇਜ਼ ਵੀ ਹੋਣਾ।
ਬੋਲੋ ਜੈ ਜੀ।
ਸੱਤਰ ਤੋਂ ਦੋ ਹਜ਼ਾਰ ਛੱਡ ਦਾਂਗੇ ਬਿਲਕੁਲ ਆਪਾਂ ਜਾਇਜ਼।
ਛਾੜਿਆ ਠੀਕ ਹੈ, ਚੱਲਣ ਜਾਨ ਨਹੀਂ ਠੀਕ ਹੈ ਫਿਰ,
ਠੀਕ ਹੈ ਜੀ। ਦੁੱਧ ਭਾਜੀ ਵੀਹ ਤੋਂ ਬਾਹਰ ਚਵਾਊਗੀ। ਠੀਕ ਹੈ ਜੀ। ਹਾਂ, ਇਸ ਵਕਤ ਭਾਵੇਂ ਕੋਈ ਲੀਟਰ ਨਾ ਮਿਲੇ, ਸਤਾਰਾਂ ਅਠਾਰਾਂ ਕਿਲੋ ਬੋਲਾ ਹੀ ਆ ਜੀ।
ਬਸ ਠੀਕ ਆ, ਬੋਲਾ ਹੀ ਹੈ।
ਹਾਂਜੀ, ਇਹ ਵੀ ਜੀ ਕੱਲ ਰਾਤ ਸੂਈ ਆ।
ਚਲੋ ਇਹ ਜੀ ਇਹ ਵੀ ਰਾਤ ਜੀ ਆ ਮੂੰਹ ਖਾਓ ਬਣਾ ਦੇ, ਹਟ ਜਾਓ, ਮੂੰਹ ਖਾ ਵੀ ਵੇਖ।
ਹਾਂਜੀ, ਰਾਤ ਸੂਈ। ਜਰਸੀ ਦੇ ਵੀ ਜੀ ਬੂਥੀ ਲੱਗੀ ਛੋੜੀ ਜੀ
ਹਾਂ ਤੋਰੋ। ਤੇ ਵੈੜ ਵੀ ਬੜੀ ਜ਼ਬਰਦਸਤ, ਵੀਹ ਤੋਂ ਬਾਹਰ ਬਿਲਕੁਲ ਬਾ ਵੀਹ ਤੋਂ ਬਾਹਰ ਵਾਲੀਆਂ ਆਈਆਂ।
ਭਾਜੀ। ਇਹ ਵੀ ਇਹ ਵੀ ਵੀਹ ਤੋਂ ਬਾਹਰ ਹੀ ਭਾਈ ਚੱਲੂਗੀ।
ਉਹ ਕਰਨ ਨੇੜੇ ਇਹ ਖਾਣ ਲੈਵਾ। ਬੱਚਾ ਕਿ ਬੱਚੀ?
ਇਹਦੇ ਮਗਰ ਭਾਜੀ ਵੱਛੀ ਆ।
ਬੱਚੀ।
ਹਾਂਜੀ ਹਾਂਜੀ, ਇਹਨੂੰ ਭਾਈ ਥੋੜਾ ਜਿਹਾ ਟੀਕਾ ਪੂਰਾ ਸਹੀ ਨਹੀਂ ਲੱਗਾ, ਇਹਨੂੰ ਥੋੜਾ ਦੋਗਲਾ ਜਿਹਾ ਟੀਕਾ ਲੱਗਾ ਵਾ।
ਹਾਂ ਅੱਛਾ
ਉਹ ਜਿਹੜੀ ਉਹ ਜਿਹੜੀ ਵੱਛੀ ਆ ਨਾ, ਜਿਹੜੀ ਬੈਠੀ ਆ ਲਾ ਲਾ।
ਹੂੰ ਖੜਾਈ ਇਹਦੇ ਖੜਾ ਕਰ ਵੇਖ ਮਣਾ ਲਿਆ ਲੋ ਦਿਖਾ ਕਰਾਂ ਦੀ। ਹਾਂ ਠੀਕ ਆ, ਤੋਰ ਬਈ। ਐ ਵੀ ਗਾਵਾਂ ਕੱਢ ਕੱਢ ਲਿਆ ਕਰ ਇਹਦੇ ਭੈਣ ਇਹ ਨਹੀਂ
ਆਪਣੇ ਤਾਂ ਭਾਜੀ ਵਧੀਆ ਹੀ ਕਰਨ ਦੀ ਕੋਸ਼ਿਸ਼ ਕਰੀਦੀ ਹੈ, ਬਾਕੀ ਅੱਗੇ ਮਾਲ ਮਿਲ ਜੇ ਮਿਲ ਜੇ, ਨਾ ਮਿਲੇ ਤੁਹਾਨੂੰ ਪਤਾ ਹੀ ਹੈ।
ਹੂੰ ਨਾ ਮੇਰੇ ਕਹਾ। ਚਲੋ ਬੋਲੋ ਫਿਰ।
ਹਾਂਜੀ, ਇਹਦਾ ਵੀ ਇਹ ਭਾਜੀ ਇਹਦੀ ਗੱਲ ਚੱਲਣ ਦੀ ਆ, ਮੁੱਲ ਰਹਿਣ ਦੀ ਹੈ। ਹਾਂਜੀ, ਆਹ ਚੱਕਰ ਹੈ, ਕੋਈ ਨਹੀਂ ਹੈਗੀ ਚੱਕਰ।
ਚਲੋ ਠੀਕ ਠੀਕ ਕੋਈ ਗੱਲ ਨੀ। ਤੇ ਆਹ
ਇਹ ਭਾਈ ਸੂਈ ਹੈ, ਥੱਲੇ ਤੇਰਾਂ ਕਿਲੋ ਦੁੱਧ ਆ ਭਾਜੀ ਥੱਲੇ ਜਿਹੜਾ। ਹਾਂ, ਇਹਦੇ ਮਗਰ ਵੱਛੀ ਆ ਭਾਜੀ।
ਤੇਰਾਂ ਕਿਲੋ ਦੁੱਧ ਆ, ਇਹ ਵੀ ਦੇਖੋ ਬੱਚੇ ਬਿਲਕੁਲ ਤਾਜ਼ੇ, ਤੁਹਾਨੂੰ ਬਾਅਦ ਵਿਖਾ ਦਿੰਦੇ ਆਹ ਵਾਲੀ ਆ ਵੀਹਾਂ ਬੱਚੇ ਤੇ ਉਹ ਪਹਿਲੀ ਉਹ ਲਾਲ ਹੋਊਗਾ।
ਉਹ ਆ ਭਾਜੀ ਵੱਛੀ ਇਹਦੀ ਵੀਹਾਂ ਪੰਜਾਂ ਦਿਨਾਂ ਦੀ ਵੱਛੀ। ਹਾਂਜੀ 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 ਹਾਂਜੀ
ਤੇ ਤੇਰਾਂ ਕਿਲੋ ਦੁੱਧ ਹੈ ਕਾਲੂ ਪੂਰਾ ਤਿਆਰ।
ਹਾਂਜੀ ਭਾਈ, ਤੇਰਾਂ ਕਿਲੋ। ਹਾਂ, ਤਿਆਰ ਭਾਜੀ।
ਚਲੋ ਤੇਰਾਂ ਕਿਲੋ ਦੁੱਧ ਪੂਰਾ ਤਿਆਰ ਹੈ ਜੀ। ਤੇ ਇਹ ਵੀ ਦੇਖੋ ਕਰਾਂ ਦੀ ਵੈੜ ਵੀ ਬੜੀ ਜ਼ਬਰਦਸਤ ਆ।
ਠੀਕ ਹੈ, ਆ ਜਾਓ। ਹਾਂਜੀ ਕਾਲੂ ਜੀ ਫਿਰ।
ਇਹ ਸੰਦੀਪ ਜੀ ਪੰਤਾਲੀ ਹਜ਼ਾਰ ਚੋਂ ਪੰਜ ਸੌ ਰੁਪਇਆ ਛੋਟ ਹੀ, ਠੀਕ ਹੈ, ਜੈ ਜਾਣਾ।
ਚਲੋ ਸਾਢੇ ਚੁਤਾਲੀ ਦੀ।
ਹਾਂ, ਸਾਢੇ ਚੁਤਾਲੀ ਦੀ।
ਠੀਕ ਹੈ। ਤੇ ਆਹ
ਆਹ ਭਾਜੀ ਪਿਛਲੀ ਵੀਡੀਓ 'ਚ ਆਪਾਂ ਗਾਂ ਪਾਈ ਸੀ, ਇਹ ਸੇਲ ਹੋਈ ਨੇ, ਸਾਈ ਪਈ ਆ ਤਾਂ ਨਹੀਂ ਪਾਈ ਵੀਡੀਓ 'ਚ।
ਹਾਂ, ਅੱਛਾ ਸੇਲ ਹੋਈ ਹੁਣ, ਵੇਖੀ ਹੈ।
ਹਾਂਜੀ ਹਾਂ, ਸੇਲ ਹੋਈ ਭਾਜੀ। ਹਾਂ, ਇਹ ਵੇਖੀ
ਚਲੋ ਤੇ ਆਹ ਇਹ ਵੀ ਸੂਈ ਆ।
ਇਹ ਭਾਜੀ ਤੋਕੜ ਗੱਭਣ ਆ, ਤੋਕੜ ਪਰ ਡਿਮਾਂਡ ਬੜੀ ਆਉਂਦੀ ਹੈ।
ਹਾਂ ਵੇਖ, ਅੱਜ ਅੱਜ ਕੀਤੀ ਆ ਕੰਮ, ਵਪਾਰ ਵਾਲੇ ਕੰਮ ਅੱਜ ਕੀਤਾ ਕੱਲ ਤੇ ਤੁਸੀਂ ਟੋਕਰ ਕੱਪੜ ਲੈ ਕੇ ਹੀ ਨਹੀਂ ਆਉਂਦੇ ਕਿਤੇ।
ਹਾਂਜੀ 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 ਬੜਾ ਭਾਈ ਫੋਨ ਆਉਂਦਾ ਤੋਕੜ ਗੱਭਣ ਦਾ, ਮੈਂ ਚੱਲ ਇੱਕ ਲੈ ਕੇ ਵੇਖ ਲੈਂਦੇ ਆ।
ਨਹੀਂ ਨਹੀਂ, ਫਿਰ ਅੱਜ ਫਿਰ ਤੁਸੀਂ ਕੰਮ ਕੀਤਾ
ਇਹਦੇ ਲਈ ਭਾਜੀ ਸੱਤ ਕਿਲੋ ਦੁੱਧ ਆ ਜਿਹੜਾ ਪੱਕਾ ਹੈਗਾ ਜਿਹੜਾ।
ਗੱਬਣ।
ਗੱਭਣ ਭਾਈ ਚੌਥਾ ਮਹੀਨਾ ਚੱਲਿਆ, ਵੀਡੀਓ ਮੇਰੇ ਕੋਲ ਇਹਦੇ।
ਠੀਕ ਆ।
ਜੇ ਕਿਸੇ ਵੀਰ ਭਰਾ ਨੂੰ ਚਾਹੀਦੀ ਡਾਕਟਰ ਚੈੱਕ ਪਾਸ ਕਰਨ ਦੀ, ਸਰਕਾਰੀ ਡਾਕਟਰ ਨੇ ਕੀਤੀ ਆ, ਉਹ ਵੀ ਭਾਜੀ ਵੀਡੀਓ ਦੀ ਨਾਲ ਕੋਲ ਹੋਊਗੀ।
ਇਹਦਾ ਮੁੱਲ
ਮੁੱਲ ਭਾਈ ਛੋਟਾ ਜਿਹਾ ਜੀ, ਚੌਵੀ ਹਜ਼ਾਰ ਚੋਂ ਪੰਜ ਸੌ ਰੁਪਇਆ ਛੋਟ ਹੀ।
ਹੂੰ ਚੌਵੀ ਹਜ਼ਾਰ ਤੋਂ ਪੰਜ ਸੌ ਹੀ ਛੋਟ।
ਹਾਂਜੀ, ਪੰਜ ਸੌ ਰੁਪਇਆ ਛੋਟ ਜੀ।
ਚਲੋ ਚੌਵੀ ਹਜ਼ਾਰ ਤੋਂ।
ਤੇ ਭਾਜੀ ਭਾਵੇਂ ਪੰਤਾਲੀ ਹਜ਼ਾਰ ਦੀ ਵੱਛੀ ਜਿੱਥੇ ਮਰਜ਼ੀ ਟੁੱਕੀ ਵੇਚ ਵੀ ਕੋਈ ਵੇਚ ਲੇ, ਠੀਕ ਹੈ ਜੀ, ਕਿਉਂਕਿ ਵੇਖ ਲਓ ਰਾਜੀ ਆ, ਕੋਈ ਲਿੱਸੀ ਨਹੀਂ ਆ, ਠੀਕ ਹੈ ਜੀ।
ਠੀਕ ਹੈ। ਨਹੀਂ ਠੀਕ ਆ, ਚਲੋ ਨਹੀਂ ਠੀਕ ਆ, ਠੀਕ ਆ, ਠੀਕ ਆ, ਚੰਗੀ ਆ। ਤੇ ਕੱਲ੍ਹ ਆਹ ਇਹ ਵੀ ਟੋਕਰ ਕੱਪਣੀ।
ਨਹੀਂ ਭਾਜੀ, ਇਹ ਸੂਈ ਆ, ਇਹ ਇਹ ਰਾਤੀ ਸੂਈ ਆ।
ਲਓ ਹੁਣ ਇਹਨੂੰ ਆਇਆ ਸ਼ੇਰ ਲਾ ਲੈ, ਜਰਸੀ ਲਾ ਲੈ, ਮਰਜ਼ੀ ਹਾਂ ਜਿਹੜੇ ਮਰਜ਼ੀ ਲਾ ਲਓ ਹੁਣ।
ਕੋਈ ਕੋਈ ਜਰਸੀ ਲਾ ਲੇ, ਕੋਈ ਰੈੱਡ ਕਰਾਸ ਲਾ ਲੇ।
ਤੇ ਰਾਤ ਦੀ ਸੂਈ ਵੱਛੀ ਬੱਚਾ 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 ਮਗਰ ਆ ਗਿਆ, ਪਰ ਵੈੜ ਵੀ ਬੜੀ ਜ਼ਬਰਦਸਤ ਆ।
ਇਹਦੇ ਮਗਰ ਭਾਜੀ ਵੱਛਾ ਆ।
ਆ ਕਾਲੂ ਫਿਰ ਇਹਦੀ ਕੀਮਤ ਆ
ਇਹ ਵੀ ਭਾਜੀ ਪੰਤਾਲੀ ਚੋਂ ਹਜ਼ਾਰ ਛੋੜ ਇਹਦੀ।
ਚੁਤਾਲੀ ਹਜ਼ਾਰ ਦੀ।
ਹਾਂਜੀ
ਬਸ ਠੀਕ ਆ ਫਿਰ। ਲੋ ਜੀ, ਇਹ ਵੀ ਚੁਤਾਲੀ ਹਜ਼ਾਰ ਦੀ ਤੇ ਰੇਟ ਵੇਖ ਲਓ ਮੇਰਾ ਵੀਰ, ਬਿਲਕੁਲ ਜਾਇਜ਼ ਕੀਮਤ ਹੈ ਬਾਈ ਦੀ। ਤੇ ਬਾਕੀ ਇੱਥੇ ਆਓ ਮੇਰਾ ਵੀਰ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਹਨਾ ਬਾਈ ਜੀ?
ਹਾਂਜੀ ਭਾਜੀ, ਹਾਂਜੀ, ਕਿਉਂਕਿ ਹਰ ਇੱਕ ਨੇ ਭਾਜੀ ਪੈਸੇ ਖਰਚਣੇ ਆ, ਆਪਣੀ ਤਸੱਲੀ ਕਰੇ ਆਣ ਕੇ ਕੋਈ, ਠੀਕ ਹੈ ਜੀ।
ਆਹ ਪੂਰੀ ਤਸੱਲੀ ਨਾਲ।
ਸਾਡੇ ਘਰ ਜਿੱਦਾਂ ਵੀ ਮਾੜਾ ਚੰਗਾ ਆਪਾਂ ਖਾਵਾਂਗੇ, ਨਾਲ ਵੀਰ ਨੂੰ ਖਵਾਵਾਂਗੇ ਜਰਾ, ਕੋਈ ਆਪਾਂ ਚਵਾਈ ਕਰੋ, ਠੀਕ ਹੈ ਭਾਜੀ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ
ਹਾਂਜੀ, ਕੋਈ ਆਪਣੀ ਤਸੱਲੀ ਕਰਨ, ਕੋਈ ਇਹ ਨਹੀਂ ਹੈਗਾ ਵੀ ਕੋਈ ਇਹਦੇ ਵਿੱਚ ਠੱਗੀ ਵਾਲਾ ਕੰਮ ਆ, ਠੀਕ ਹੈ ਜੀ, ਕਿਉਂਕਿ ਹਰ ਇੱਕ ਨੇ ਪੈਸੇ ਖਰਚਣੇ ਆ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ,
ਚਲੋ ਬੋਲੋ ਨੰਬਰ।
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।